ਲੁੱਟ ਦੀਆਂ ਕਹਾਣੀਆਂ ਤੁਸੀਂ ਬਹੁਤ ਸੁਣੀਆਂ ਹੋਣਗੀਆਂ, ਪਰ ਅੱਜ ਤੁਹਾਨੂੰ ਨਿਵੇਕਲੀ ਲੁੱਟ ਦੀ ਕਹਾਣੀ ਸੁਣਾਉਂਦੇ ਹਾਂ। ਖਬਰ ਲੁਧਿਆਣਾ ਤੋਂ ਹੈ, ਜਿੱਥੇ ਇੱਕ ਸੁਖਦਰਸ਼ਨ ਕੌਰ ਉਸ ਦੀ ਧੀ ਨੇ ਠੱਗੀ ਮਾਰਨ ਦਾ ਇੱਕ ਨਿਵੇਕਲਾ ਹੀ ਢੰਗ ਲੱਭਿਆ। ਇਸ ਠੱਗੀ ਦਾ ਸ਼ਿਕਾਰ ਸੱਤ ਪਰਿਵਾਰਾਂ ਨੂੰ ਬਣਾਇਆ ਗਿਆ। ਠੱਗੀ ਕੋਈ ਛੋਟੀ-ਮੋਟੀ ਨਹੀਂ ਸੀ, ਲੱਖਾਂ ਰੁਪਇਆਂ ਦੇ ਵਿੱਚ ਇਹ ਠੱਗੀ ਮਾਰੀ ਗਈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਠੱਗੀ ਇਸ ਤਰੀਕੇ ਦੇ ਨਾਲ ਮਾਰੀ ਗਈ ਕਿ ਪਹਿਲਾਂ ਤਾਂ ਕਿਸੇ ਨੂੰ ਭਿਣਕ ਤੱਕ ਨਾ ਲੱਗੀ। ਜਦੋਂ ਇੱਕ ਪਰਿਵਾਰ ਨੂੰ ਭਿਣਕ ਲੱਗੀ ਤਾਂ ਪੂਰੇ ਸੱਤ ਪਰਿਵਾਰ ਸਾਹਮਣੇ ਆਏ ਕਿ ਸਾਡੇ ਨਾਲ ਵੀ ਇਹ ਠੱਗੀ ਹੋਈ ਹੈ। ਦਰਅਸਲ ਕਹਾਣੀ ਇਹ ਹੈ ਕਿ ਜਦੋਂ ਸਾਡੇ ਪੰਜਾਬੀਆਂ ਨੂੰ ਕੋਈ ਕੈਨੇਡਾ ਜਾਂ ਫਿਰ ਕਿਸੇ ਹੋਰ ਮੁਲਕ ਦੇ ਵਿੱਚ ਵਸਦੀ ਕਿਸੇ ਕੁੜੀ ਜਾਂ ਮੁੰਡੇ ਦੇ ਰਿਸ਼ਤੇ ਦੀ ਗੱਲ ਕਰਦਾ ਹੈ ਤਾਂ ਅਸੀਂ ਰਿਸ਼ਤਿਆਂ ਦੇ ਲਈ ਪੱਬਾਂ ਭਾਰ ਹੋ ਜਾਂਦੇ ਹਾਂ। ਇਸ ਠੱਗੀ ਦਾ ਸੰਬੰਧ ਵੀ ਕੈਨੇਡਾ ਦੇ ਨਾਲ ਹੈ। ਕਹਾਣੀ ਇਹ ਹੈ ਕਿ ਲੁਧਿਆਣਾ ਦੀ ਰਹਿਣ ਵਾਲੀ ਬੀਬੀ ਸੁਖਦਰਸ਼ਨ ਕੌਰ ਇੱਕ ਦੀ ਚੌਵੀ ਵਰਿਆਂ ਦੀ ਧੀ ਹੈ, ਜਿਹੜੀ ਕਿ ਕੈਨੇਡਾ ਦੇ ਵਿੱਚ ਸਟੱਡੀ ਕਰਨ ਦੇ ਲਈ ਜਾਂਦੀ ਹੈ। ਅੱਜ ਕੱਲ੍ਹ ਉਹ ਵਰਕ ਪਰਮਿਟ ਤੇ ਉੱਥੇ ਰਹਿ ਰਹੀ ਹੈ। ਦੁਰਾਹਾ ਦੇ ਐਸਐਚਓ ਆਕਾਸ਼ ਦੱਤ ਦੇ ਮੁਤਾਬਕ ਸੁਖਦਰਸ਼ਨ ਕੌਰ ਪਹਿਲਾਂ ਅਖਬਾਰ ਦੇ ਵਿੱਚ ਆਪਣੀ ਧੀ ਦੇ ਰਿਸ਼ਤੇ ਦੇ ਲਈ ਇਸ਼ਤਿਹਾਰ ਦਿੰਦੀ ਸੀ ਤੇ ਫਿਰ ਜਦੋਂ ਕੋਈ ਰਿਸ਼ਤੇ ਦੇ ਲਈ ਅੱਗੋਂ ਮੁੰਡਾ ਮਿਲ ਜਾਂਦਾ ਸੀ ਤਾਂ ਫਿਰ ਕੁੜੀ ਦੀਆਂ ਫੋਟੋਆਂ ਤੇ ਵੀਡੀਓ ਦਿਖਾ ਕੇ ਰਿਸ਼ਤਾ ਤੈਅ ਹੋ ਜਾਂਦਾ ਸੀ, ਜਿਸ ਦੀ ਪਹਿਲਾਂ ਕੀਮਤ ਵੀਹ ਲੱਖ ਮੰਗੀ ਜਾਂਦੀ ਸੀ ਤੇ ਫਿਰ ਬਾਅਦ ਦੇ ਵਿੱਚ ਥੋੜ੍ਹਾ ਘੱਟ ਕਰਕੇ ਰਿਸ਼ਤਾ ਪੱਕਾ ਕਰ ਦਿੱਤਾ ਜਾਂਦਾ ਸੀ। ਮੰਗਣੀ ਵੀ ਵੀਡੀਓ ਕਾਲ ਦੇ ਰਾਹੀਂ ਹੀ ਕਰਵਾ ਦਿੱਤੀ ਜਾਂਦੀ ਸੀ, ਪਰ ਇਹਨਾਂ ਨੌਜਵਾਨਾਂ ਨੂੰ ਕੀ ਪਤਾ ਸੀ ਕਿ ਅਸੀਂ ਜੋ ਪੈਲੀ ਵੇਚ ਵੱਟ ਕੇ ਪੈਸੇ ਸੁਖਦਰਸ਼ਨ ਕੌਰ ਨੂੰ ਦੇ ਰਹੇ ਹਾਂ, ਉਹ ਸਾਡੇ ਨਾਲ ਠੱਗੀ ਹੋਵੇਗੀ। ਬਹੁਤਿਆਂ ਨੇ ਕਰਜ਼ੇ ਚੱਕ ਕੇ ਹੀ ਪੈਸੇ ਦਿੱਤੇ, ਪਰ ਨਾ ਉਹਨਾਂ ਨੂੰ ਲਾੜੀ ਮਿਲੀ ਤੇ ਨਾ ਹੀ ਉਹਨਾਂ ਨੂੰ ਪੈਸਾ। ਉਹਨਾਂ ਦਾ ਕੈਨੇਡਾ ਜਾਣ ਦਾ ਸੁਪਨਾ ਵੀ ਜਿਹੜਾ ਸੀ ਉਹ ਚਕਨਾਚੂਰ ਹੋ ਗਿਆ। ਇਸ ਮਾਮਲੇ ਦਾ ਪਤਾ ਉਦੋਂ ਲੱਗਦਾ ਜਦੋਂ ਦੋਰਾਹਾ ਦੇ ਹੋਟਲ ਦੇ ਵਿੱਚ ਦਸ ਜੁਲਾਈ ਨੂੰ ਇੱਕ ਨੌਜਵਾਨ ਦੀ ਮੰਗਣੀ ਹੋਣੀ ਸੀ। ਬਠਿੰਡਾ ਦੇ ਇੱਕ ਪਿੰਡ ਦੇ ਵਿਅਕਤੀ ਦੇ ਵੱਲੋਂ ਦਿੱਤੀ ਸ਼ਿਕਾਇਤ ਦੇ ਆਧਾਰ ਤੇ ਜਦੋਂ ਪੁਲਿਸ ਨੇ ਇਸ ਹੋਟਲ ਦੇ ਵਿੱਚ ਛਾਪਾ ਮਾਰਿਆ ਤਾਂ ਉੱਥੋਂ ਸੁਖਦਰਸ਼ਨ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ। ਬੀਐਨਐਸ ਦੀਆਂ ਧਾਰਾਵਾਂ ਤਿੰਨ ਸੌ ਸੋਲਾਂ ਦੋ, ਤਿੰਨ ਸੌ ਅਠਾਰਾਂ ਚਾਰ ਅਤੇ ਇਕਾਹਠ ਦੋ ਦੇ ਤਹਿਤ ਕੇਸ ਦਰਜ ਕੀਤਾ ਗਿਆ। ਸਵਾਲ ਤਾਂ ਹੁਣ ਇਹ ਵੀ ਹੈ ਕਿ ਪਰਚਾ ਤਾਂ ਦਰਜ ਹੋ ਗਿਆ, ਪਰ ਜਿਨ੍ਹਾਂ ਪਰਿਵਾਰਾਂ ਦੀ ਲੁੱਟ ਹੋਈ ਹੈ ਕਿ ਉਹਨਾਂ ਦਾ ਪੈਸਾ ਵਾਪਸ ਹੋਵੇਗਾ? ਇਸ ਤੋਂ ਵੱਡਾ ਸਵਾਲ ਸਾਡੇ ਪੰਜਾਬੀਆਂ ਨੂੰ ਆ, ਜੋ ਅਕਸਰ ਇਸ ਤਰ੍ਹਾਂ ਦੀਆਂ ਲੁੱਟਾਂ ਦਾ ਸ਼ਿਕਾਰ ਹੁੰਦੇ ਰਹਿੰਦੇ ਨੇ, ਭਾਵੇਂ ਵਿਦੇਸ਼ ਭੇਜਣ ਵਾਲੇ ਉਹ ਟਰੈਵਲ ਏਜੰਟਾਂ ਦੀ ਗੱਲ ਹੋਵੇ ਜਾਂ ਫਿਰ ਸੁਖਦਰਸ਼ਨ ਕੌਰ ਤੇ ਉਸ ਧੀ ਦੇ ਵੱਲੋਂ ਇਹ ਠੱਗੀ ਦਾ ਜਿਹੜਾ ਜਾਲ ਵਸਾਇਆ ਗਿਆ, ਗੱਲ ਭਾਵੇਂ ਉਸ ਦੀ ਹੋਵੇ। ਪਿਛਲੇ ਸਮੇਂ ਜਦੋਂ ਟਰੰਪ ਦੇ ਵੱਲੋਂ ਜਹਾਜ਼ ਭਰ ਕੇ ਭੇਜੇ ਤਾਂ ਬਹੁਤ ਸਾਰੇ ਮਾਮਲੇ ਉਦੋਂ ਸਾਹਮਣੇ ਆਏ ਸੀ। ਕੋਈ ਕਹਿ ਰਿਹਾ ਸੀ ਕਿ ਮੈਂ ਪੰਜਾਹ ਲੱਖ ਰੁਪਈਆ ਲਾ ਕੇ ਗਿਆ ਤੇ ਕੋਈ ਸੱਤਰ ਲੱਖ ਦੀ ਗੱਲ ਕਰ ਰਿਹਾ ਸੀ। ਪਰ ਸਵਾਲ ਤਾਂ ਇਹ ਹੈ ਕਿ ਅਸੀਂ ਸਮਝ ਕਿਉਂ ਨਹੀਂ ਰਹੇ ਕਿ ਸਾਡੇ ਨਾਲ ਵਾਰ-ਵਾਰ ਠੱਗੀਆਂ ਹੋ ਰਹੀਆਂ ਹੈ, ਪਰ ਅਸੀਂ ਸਮਝਣ ਦੀ ਬਜਾਏ ਅੱਗੇ ਹੋ ਕੇ ਠੱਗੀਆਂ ਦਾ ਸ਼ਿਕਾਰ ਹੋ ਰਹੇ ਹਾਂ। ਜਾਂ ਤਾਂ ਫਿਰ ਸਾਡਾ ਇੱਥੇ ਲਾਲਚ ਹੈ ਜਾਂ ਫਿਰ ਕੀ ਹੋਰ ਗੱਲ ਹੈ। ਹੁਣ ਸਵਾਲ ਤਾਂ ਇਹ ਵੀ ਬਣਦਾ ਹੈ ਕਿ ਇੱਕ ਜਿਹੜੀ ਧੀ ਸੀ ਉਹਦੀ ਸੁਖਦਰਸ਼ਨ ਕੌਰ ਦੀ, ਉਹਦਾ ਰਿਸ਼ਤਾ ਜਿਹੜਾ ਆ ਸੱਤ ਥਾਵਾਂ ਤੇ ਕੀਤਾ ਜਾਂਦਾ, ਯਾਨੀ ਕਿ ਸੱਤ ਥਾਵਾਂ ਤੇ ਉਹ ਰਿਸ਼ਤਾ ਤੈਅ ਕਰ ਦਿੱਤਾ ਜਾਂਦਾ, ਸਾਰਾ ਉਸ ਤਰੀਕੇ ਦੇ ਨਾਲ ਠੱਗੀ ਦਾ ਜਾਲ ਬੁਣਿਆ ਜਾਂਦਾ। ਇਹ ਕਹਾਣੀਆਂ ਸਿੱਧਾ ਸਮਾਜ ਤੇ ਵੀ ਅਸਰ ਪਾਉਂਦੀਆਂ ਨੇ ਤੇ ਜਿਹੜਾ ਬਹੁਤ ਮਾੜਾ ਅਸਰ ਜਾਂਦਾ। ਤੇ ਇਸ ਕਰਕੇ ਹੈ ਕਿ ਇਹਨਾਂ ਸਾਰੀਆਂ ਗੱਲਾਂ ਤੋਂ ਸਾਨੂੰ ਬਹੁਤ ਧਿਆਨ ਰੱਖਣ ਦੀ ਲੋੜ ਹੈ ਤੇ ਨਾਲ ਦੀ ਨਾਲ ਲੋੜ ਇਹ ਵੀ ਬਣਦੀ ਹੈ ਕਿ ਪ੍ਰਸ਼ਾਸਨ ਇਸ ਦੇ ਉੱਤੇ ਸਖਤ ਕਾਰਵਾਈ ਕਰੇ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਦਾ ਵੀ ਦਿਮਾਗ ਇਸ ਪਾਸੇ ਨਾ ਜਾਵੇ ਕਿ ਅਸੀਂ ਇਸ ਤਰੀਕੇ ਦੇ ਨਾਲ ਵੀ ਲੋਕਾਂ ਨੂੰ ਠੱਗ ਸਕਦੇ ਹਾਂ। ਜਿੱਥੇ ਇਹ ਕਹਾਣੀ ਇੱਕ ਠੱਗੀ ਦਾ ਸਵਾਲ ਹੈ ਤੇ ਉੱਥੇ ਇਹ ਵੀ ਸਵਾਲ ਹੈ ਕਿ ਰਿਸ਼ਤਿਆਂ ਨੂੰ ਕਿਵੇਂ ਤਾਰ-ਤਾਰ ਕੀਤਾ ਜਾਂਦਾ, ਰਿਸ਼ਤੇ ਦੀ ਅਹਿਮੀਅਤ ਨੂੰ ਕਿਵੇਂ ਪੈਸੇ ਦੇ ਕਰਕੇ ਘਟਾ ਦਿੱਤਾ ਜਾਂਦਾ। ਸਵਾਲ ਬਹੁਤ ਸਾਰੇ ਨੇ। ਤੁਹਾਡਾ ਇਸ ਕਹਾਣੀ ਬਾਰੇ, ਇਸ ਖਬਰ ਬਾਰੇ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸਿਓ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।